ਗੁਰਦੁਆਰਾ ਸ੍ਰੀ ਸੰਨ੍ਹ ਸਾਹਿਬ। ਸੰਗਤ ਜੀ, ਇੱਥੇ ਦਾ ਇਤਿਹਾਸ ਬਹੁਤ ਵਿਲੱਖਣ ਆ। ਇੱਥੇ ਦੀ ਮਾਨਤਾ ਇਹ ਆ ਕਿ ਇੱਥੇ ਇੱਕ ਸੰਨ੍ਹ ਆ, ਮਤਲਬ ਪਾੜ। ਉਸ ਸੰਨ੍ਹ ਵਿੱਚੋਂ ਦੀ ਲੰਘਣ ਦੇ ਨਾਲ ਹਰ ਇਨਸਾਨ ਦੀ 84 ਕੱਟੀ ਜਾਂਦੀ ਆ। ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਸੰਨ 1552 ਈਸਵੀ ਵਿੱਚ ਜੋਤੀ ਜੋਤ ਸਮਾਉਣ ਸਮੇਂ ਆਪਣੀ ਥਾਵੇਂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੂੰ ਉਹਨਾਂ ਨੇ ਸਥਾਪਿਤ ਕੀਤਾ। ਉਸ ਸਮੇਂ ਗੁਰੂ ਅਮਰਦਾਸ ਜੀ ਦੀ ਉਮਰ 73 ਵਰ੍ਹਿਆਂ ਦੀ ਸੀ। ਗੱਦੀ ਦੇਣ ਸਮੇਂ ਉਹਨਾਂ ਨੂੰ ਹੁਕਮ ਕੀਤਾ ਸੀ ਕਿ ਉਹ ਗੋਇੰਦਵਾਲ ਜਾ ਕੇ ਰਹਿਣ, ਤਾਂ ਕਿ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਪੁੱਤਰ ਦਾਤੂ ਜੀ ਤੇ ਦਾਸੂ ਜੀ ਨਾਲ ਉਹਨਾਂ ਦਾ ਕੋਈ ਝਗੜਾ ਨਾ ਹੋਵੇ। ਸ੍ਰੀ ਗੁਰੂ ਅਮਰਦਾਸ ਜੀ ਨੇ ਗੁਰੂ ਸਾਹਿਬ ਦੇ ਇਸ ਹੁਕਮ ਉੱਤੇ ਪੂਰੀ ਤਰ੍ਹਾਂ ਅਮਲ ਕੀਤਾ ਤੇ ਆਪ ਉਸ ਸਮੇਂ ਗੋਇੰਦਵਾਲ ਚਲੇ ਗਏ। ਇੱਧਰ ਕੁਝ ਲੋਕਾਂ ਨੇ, ਜੋ ਗੁਰੂ ਘਰ ਨਾਲ ਦਿਲੀ ਵਿਰੋਧ ਰੱਖਦੇ ਸਨ, ਦਾਤੂ ਜੀ ਦੇ ਕੰਨ ਭਰੇ ਕਿ ਗੁਰਿਆਈ ਦਾ ਤੁਹਾਡਾ ਹੱਕ ਸੀ, ਪਰ ਗੁਰਿਆਈ ਗੁਰੂ ਅਮਰਦਾਸ ਜੀ ਲੈ ਗਏ। ਸਿੱਖ ਸੰਗਤਾਂ ਵੀ ਇਸ ਸਮੇਂ ਗੋਇੰਦਵਾਲ ਵੱਲ ਹੀ ਝੁਕਣ ਲੱਗ ਪਈਆਂ। ਇਸ ਲਈ ਦਾਤੂ ਜੀ ਕ੍ਰੋਧ ਨਾਲ ਭਰੇ ਹੋਏ ਗੋਇੰਦਵਾਲ ਪਹੁੰਚੇ ਅਤੇ ਉਹਨਾਂ ਜਾਂਦਿਆਂ ਹੀ ਭਰੇ ਦਰਬਾਰ ਵਿੱਚ ਸ੍ਰੀ ਗੁਰੂ ਅਮਰਦਾਸ ਜੀ ਨੂੰ ਲੱਤ ਮਾਰੀ। ਅੱਗੇ ਗੁਰੂ ਸਾਹਿਬ ਇੰਨੇ ਸਹਿਣਸ਼ੀਲ ਸਨ ਕਿ ਉਹ ਦਾਤੂ ਜੀ ਦੇ ਇਸ ਦੁਰਵਿਹਾਰ ਤੋਂ ਨਾਰਾਜ਼ ਨਹੀਂ ਹੋਏ, ਸਗੋਂ ਬੜੇ ਅਦਬ ਨਾਲ ਦਾਤੂ ਜੀ ਦੇ ਪੈਰ ਫੜ ਕੇ ਘੁੱਟਣ ਲੱਗ ਪਏ ਅਤੇ ਕਹਿਣ ਲੱਗੇ, "ਖਿਮਾ ਕਰਨਾ ਮਹਾਰਾਜ, ਬੁੱਢਾ ਹੋਣ ਕਰਕੇ ਮੇਰਾ ਸਰੀਰ ਬੜਾ ਕਠੋਰ ਹੈ। ਕਿਤੇ ਤੁਹਾਨੂੰ ਲੱਤ ਤੇ ਚੋਟ ਤਾਂ ਨਹੀਂ ਆਈ?" ਗੁਰੂ ਸਾਹਿਬ ਦਾ ਇਹ ਨਿਮਰ ਭਾਵ ਦੇਖ ਕੇ ਦਾਤੂ ਜੀ ਬੜੇ ਸ਼ਰਮਿੰਦਾ ਹੋਏ ਅਤੇ ਇਹ ਕਹਿੰਦੇ ਹੋਏ ਵਾਪਸ ਪਰਤ ਗਏ ਕਿ ਤੁਹਾਡੀ ਇਸ ਨਿਮਰਤਾ ਨੇ ਹੀ ਸਾਡੇ ਹੱਥੋਂ ਗੁਰਿਆਈ ਖੋਹੀ ਹੈ। ਇਸ ਤਰ੍ਹਾਂ ਦਾਤੂ ਜੀ ਦੇ ਵਾਪਸ ਪਰਤ ਜਾਣ ਤੇ ਸ੍ਰੀ ਗੁਰੂ ਅਮਰਦਾਸ ਜੀ ਨੇ ਖਿਆਲ ਕੀਤਾ ਕਿ ਜੇਕਰ ਮੈਂ